ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਅੱਜ ਗੱਲ ਕਰਦੇ ਹਾਂ ਬਲਾਕ ਪ੍ਰਧਾਨ ਬਾਬਾ ਸਿੰਘ, ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਜੋ ਬਲਾਕ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। 5 ਤਰੀਕ ਨੂੰ ਜੋ ਕਿ ਮਤਲਬ ਆਪਣਾ ਕਿਸਾਨੀ ਧਰਨਾ ਚੰਡੀਗੜ੍ਹ ਵਿਖੇ ਕਿਸਾਨ ਜਾ ਰਹੇ ਸੀਗੇ, ਉਹਦਾ ਕੀ ਬਣਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਬਾ ਸਿੰਘ ਜੀ, ਕੀ ਬਣਿਆ ਉਹ 5 ਤਰੀਕ ਵਾਲੇ ਧਰਨੇ ਦਾ ਆਪਣਾ?
ਉਹ 5 ਤਰੀਕ ਦਾ ਜੀ ਇਹ ਬਣਿਆ, 3 ਤਰੀਕ ਨੂੰ ਮੀਟਿੰਗ ਸੱਦੀ ਇਹਨਾਂ ਨੇ।
ਅੱਛਾ ਜੀ।
5 ਤਰੀਕ ਨੂੰ ਜਾਣਾ ਸੀ।
ਠੀਕ ਹੈ।
ਇਹਨਾਂ ਨੇ 3 ਤਰੀਕ ਨੂੰ ਮੀਟਿੰਗ ਬੁਲਾ ਲਈ।
ਠੀਕ ਹੈ।
ਮੀਟਿੰਗ ਬੁਲਾਈ, ਉਹਦੇ ਵਿੱਚ ਪ੍ਰਧਾਨਾਂ ਨੇ ਇਹ ਗੱਲ ਕੀਤੀ ਵੀ ਜੀ ਤੁਹਾਡੇ ਕੋਲ ਟਾਈਮ ਹੈਗਾ?
ਅੱਛਾ।
ਉਹ ਕਹਿੰਦਾ ਮੇਰੇ ਕੋਲ ਟਾਈਮ ਵਾਧੂ ਹੈ।
ਠੀਕ ਹੈ, ਭਗਵੰਤ ਮਾਨ ਸਾਹਿਬ।
ਭਗਵੰਤ ਮਾਨ ਸਾਹਿਬ ਕਹਿੰਦਾ। ਉਹ ਜੀ ਉੱਥੇ ਪਹੁੰਚ ਗਏ। ਉੱਥੇ ਪਹੁੰਚੇ ਤੋਂ ਫਿਰ ਵੀ ਪੁੱਛਿਆ, ਜੋਗਿੰਦਰ ਸਿੰਘ ਨੇ ਵੀ ਪੁੱਛਿਆ, ਮਤਲਬ ਉਹ ਦੂਜੇ ਨੇ, ਆਪਣੇ ਜਗਦੀਸ਼ ਸਿੰਘ ਨੇ ਵੀ ਪੁੱਛਿਆ। ਉਹ ਕਹਿੰਦਾ ਜੀ ਸਾਡੇ ਕੋਲ ਟਾਈਮ ਹੈਗਾ, ਖੁੱਲ੍ਹਾ ਟਾਈਮ ਹੈ।
ਠੀਕ ਹੈ ਜੀ।
ਉਹਦੇ ਵਿੱਚ ਮੰਗਾਂ ਨੇ ਜਿਹੜੀਆਂ ਕੁਛ ਜੀ, ਬਾਕੀ ਤਾਂ ਕੇਂਦਰ ਨਾਲ ਨਾ, 17 ਕੁ ਮੰਗਾਂ ਮਤਲਬ ਆਪਣੀਆਂ ਪੰਜਾਬ ਸਰਕਾਰ ਨਾਲ ਸੀਆਂ।
ਠੀਕ ਹੈ ਜੀ।
ਜਿਹਦੇ ਵਿੱਚੋਂ ਇਹਨਾਂ ਦੀ ਸੱਤ ਕੁ ਤੇ ਮੇਰਾ ਖਿਆਲ ਹੈ ਵੀ ਇਹਨਾਂ ਦੀ ਚਰਚਾ ਹੋਈ।
ਠੀਕ ਹੈ।
ਚਰਚਾ ਹੋਈ, ਯਾਨੀ ਸਹਿਮਤੀ ਬਣੀ ਨਾ ਬਣੀ, ਉਹ ਤਾਂ ਜਾਣੀ ਚਰਚਾ ਹੋ ਗਈ, ਜਾਣੀ ਮੰਨ ਲਈ ਆ ਵੀ ਮੰਨ ਕੇ ਚੱਲ। ਉਹ ਵਿਚਾਲੇ ਚਰਚਾ ਹੁੰਦੀ ਹੁੰਦੀ ਦੇ ਵਿਚਾਲੇ ਗੱਲ ਭਗਵੰਤ ਮਾਨ ਜੀ ਨੇ, ਸੀਐਮ ਨੇ ਇਹ ਗੱਲ ਤੋਰ ਲਈ।
ਠੀਕ ਹੈ।
ਵੀ ਇਹ ਗੱਲ ਤਾਂ ਆਪਾਂ ਕਰ ਰਹੇ ਹਾਂ ਵੀ ਤੁਸੀਂ ਮਤਲਬ ਧਰਨੇ ਬਾਰੇ ਕੀ ਕਰੋਗੇ?
ਠੀਕ ਹੈ।
ਧਰਨਾ ਚੱਕੋਗੇ, ਰੱਖੋਗੇ, ਕਿਵੇਂ ਕਰੋਗੇ?
ਹਾਂ।
ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਇਹ ਅਸੀਂ ਮੀਟਿੰਗ ਕਰਾਂਗੇ।
ਠੀਕ ਹੈ।
ਮੀਟਿੰਗ ਕਰਕੇ ਤੁਹਾਨੂੰ ਫੇਰ ਦੱਸਾਂਗੇ।
ਠੀਕ ਹੈ।
ਉਹ ਕਹਿੰਦਾ ਮੇਰੀ ਅੱਖ ਦੇ ਵਿੱਚ ਪੀੜ ਹੋ ਰਹੀ ਆ, ਮੈਂ ਜਾਣਾ ਹੈ।
ਠੀਕ ਹੈ।
ਉਹ ਕਹਿੰਦਾ ਵੀ ਜੇ ਤੁਹਾਡੀ ਅੱਖ, ਪ੍ਰਧਾਨ ਜੀ ਕਹਿਣ ਲੱਗੇ ਵੀ ਜੇ ਤੁਹਾਡੀ ਅੱਖ ਹੀ ਉਹ ਤੀ ਅੱਜ ਦੀ ਮੀਟਿੰਗ ਟਾਲ ਦੇ ਜਾਂ ਟਾਈਮ ਗਾਹਾਂ ਪਛਾਂ ਕਰ ਲਾਂਦੇ।
ਠੀਕ ਹੈ।
ਤੁਸੀਂ ਕਹਿੰਦੇ ਵੀ ਸਾਡੇ ਕੋਲ ਪੂਰਾ ਟਾਈਮ ਹੈ, ਅੱਖ ਤਾਂ ਤੁਹਾਡੀ ਉਦੋਂ ਵੀ ਐਵੇਂ ਜਿਵੇਂ ਜੇ ਤੁਹਾਨੂੰ ਪਤਾ ਹੀ ਸੀ ਜਦੋਂ ਡਾਕਟਰ ਨੇ ਤੁਹਾਨੂੰ ਟਾਈਮ ਦਿੱਤਾ ਹੋਇਆ ਸੀ।
ਠੀਕ ਹੈ।
ਕਹਿੰਦਾ ਨਹੀਂ ਜੀ, ਮੈਨੂੰ ਤਾਂ ਡਾਕਟਰ ਨੇ ਟਾਈਮ ਦਿੱਤਾ ਹੋਇਆ ਹੈ।
ਠੀਕ ਹੈ ਜੀ।
ਡਾਕਟਰ ਨੇ ਟਾਈਮ ਦਿੱਤਾ ਹੋਇਆ ਹੈ। ਉਹ ਕਹਿੰਦਾ ਵੀ ਤੁਸੀਂ ਐਂ ਕਰੋ ਜੀ, ਅਧਿਕਾਰੀਆਂ ਨੂੰ ਛੱਡ ਦਿਓ ਤੇਰਿਆਂ ਨੂੰ।
ਠੀਕ ਹੈ।
ਅਸੀਂ ਗੱਲ ਇਹਨਾਂ ਨਾਲ ਕਰ ਲਾਂਗੇ। ਤੁਸੀਂ ਜਾ ਸਕਦੇ ਹੋ।
ਠੀਕ ਹੈ।
ਉਹ ਕਹਿੰਦਾ ਜਾ ਤਾਂ ਅਸੀਂ ਸਕਦੇ ਹਾਂ, ਤੁਸੀਂ ਧਰਨੇ ਬਾਰੇ ਮੈਨੂੰ ਹੁਣੀ ਦੱਸੋ। ਕਹਿੰਦਾ ਅਸੀਂ ਮੀਟਿੰਗ ਕਰਕੇ ਦੱਸ ਦਿਆਂਗੇ। ਕਹਿੰਦਾ ਹੁਣੀ ਹੁਣੀ ਦੱਸੋ।
ਠੀਕ ਹੈ।
ਉਹ ਕਹਿੰਦਾ ਜੀ ਐਂ ਹੁਣ ਟੇਕ ਤੇ ਮੁੱਕੀ ਤਾਂ ਵੱਜਦੀ ਨਹੀਂ।
ਠੀਕ ਹੈ।
ਅਸੀਂ ਵੀ ਹੁਣ 32 ਜਥੇਬੰਦੀਆਂ, ਸਾਰਿਆਂ ਰਾਏ ਵੀ ਕਰਨੀ ਆ ਪ੍ਰਧਾਨਾਂ ਨਾਲ, ਸਾਰਿਆਂ ਨਾਲ।
ਠੀਕ ਹੈ।
ਤੇ ਨਹੀਂ ਜੀ, ਕਹਿੰਦਾ ਹੁਣੀ ਦੱਸੋ।
ਠੀਕ ਹੈ।
ਤੇ ਉਹ ਕਹਿੰਦਾ ਵੀ ਖੜ੍ਹਾ ਹੋ ਗਿਆ। ਖੜ੍ਹਾ ਹੋਇਆ, ਕਹਿੰਦਾ ਗੱਲ ਸੁਣ ਲਓ, ਮੈਂ ਜਾਣਾ।
ਠੀਕ ਹੈ।
ਜੇ ਤੁਹਾਡੇ ਧਰਨੇ ਐਵੇਂ ਨਹੀਂ ਲੱਗਣਗੇ, ਜਿਹੜੀਆਂ ਮੰਗਾਂ ਮੈਂ ਮੰਨੀਆਂ ਨਾ, ਉਦੋਂ ਵੀ ਮੇਰਾ ਸਾਫ਼ ਜਵਾਬ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਹੜਾ ਕੁਛ ਤੁਸੀਂ ਕਰਨਾ ਕਰ ਲਓ।
ਠੀਕ ਹੈ।
ਮੈਂ ਜਾਣਾ।
ਠੀਕ ਹੈ।
ਤੁਸੀਂ ਤਾਂ ਭੈੜੋ ਉਹ ਗੱਲ ਕਰਤੀ ਕਿ ਇਹਦਾ ਪਹਿਲਾ ਸੂਬਾ ਬਣ ਗਿਆ, ਕਹਿੰਦਾ ਧਰਨੇ ਵਾਲਾ।
ਅੱਛਾ।
ਆਹ ਗੱਲ ਇਹਦੇ ਮੂੰਹੋਂ ਸਾਫ਼ ਹੋ ਗਈ, ਜਿਹੜਾ ਕਹਿੰਦਾ ਹੁੰਦਾ ਵੀ ਜਦੋਂ ਮੈਂ ਆਊਂਗਾ, ਧਰਨਾ ਨਹੀਂ ਪੰਜਾਬ ਦੇ ਵਿੱਚ ਲੱਗੂ।
ਹਾਂ, ਇਹ ਗੱਲ ਕਹੀ ਹੈ।
ਇਹ ਗੱਲ ਕਹੀ ਹੈ।
ਚੋਣਾਂ ਵੇਲੇ।
ਹਾਂ, ਹੁਣ ਉਸੇ ਮੂੰਹ ਨਾਲ ਇਹ ਗੱਲ ਕਹਿੰਦਾ ਵੀ ਪਹਿਲਾ ਸੂਬਾ ਬਣ ਗਿਆ ਧਰਨੇ ਵਾਲਾ।
ਠੀਕ ਹੈ।
ਅੱਛਾ, ਇਹਨੂੰ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਵੀ ਫਿਰ ਪਹਿਲਾ ਸੂਬਾ ਕਰਾਇਆ ਕਿਹਨੇ?
ਠੀਕ ਹੈ।
ਕੋਈ ਬੰਦਾ ਆਉਂਦਾ, ਆਪਣੀ ਮੰਗ ਲੈ ਕੇ ਆਉਂਦਾ।
ਅਧਿਆਪਕ ਆਉਂਦੇ ਨੇ ਜਾਂ ਕੋਈ ਵੀ ਮਤਲਬ ਆਉਂਦਾ ਹੈ, ਜਿਹਨੂੰ ਨੌਕਰੀਆਂ ਦੇਣੀਆਂ ਉਹ ਵੀ ਆਉਂਦੇ ਨੇਗੇ, ਜਾਂ ਬੁੜੀਆਂ ਦਾ ਕਿ 1000 ਦੀ ਪਹਿਲਾਂ 1100 ਬੋਲਤਾ, ਉਹ ਮੁੱਦੇ ਤੇ ਅਸੀਂ ਬੋਲਣਾ ਚਾਹੁੰਦੇ ਨਹੀਂ। ਉਹਨਾਂ ਦੇ ਪਾਈਆਂ ਪਛਾੜਾਂ ਨੂੰ।
ਠੀਕ ਹੈ।
ਡਾਂਗ ਡਾਂਗ ਹੈ। ਇਹ ਤਾਂ ਜੀ ਗੱਲ ਸੁਣ ਲਓ, ਜਿਹੜਾ ਮਤਲਬ ਕਿ ਮੰਨ ਕੇ ਚਲੋ ਪਹਿਲਾਂ ਇਹਨਾਂ ਦਾ ਰਾਜ ਸੀ ਭਾਈ ਦਾ ਔਰੰਗ ਦਾ, ਔਰੰਗ ਵੀ ਇਹਨੇ ਟਪਾਤਾ।
ਠੀਕ ਹੈ।
ਇਹਦਾ ਇਹੋ ਜਿਹੀ ਦੁਰਦਸ਼ਾ ਕੀਤੀ ਹੈ, ਗੱਲ ਹੀ ਛੱਡ ਵੀ ਕਿਸੇ ਦੀ ਗੱਲ ਹੀ ਸੁਣਨ ਨੂੰ ਤਿਆਰ ਨਹੀਂ।
ਠੀਕ ਹੈ।
ਇੱਕ ਮਿੰਟ, ਜੇ ਹੁਣ ਬੱਚਾ ਰੋਂਦਾ ਹੈ, ਦੁੱਧ ਆਪਦੀ ਮਾਂ ਤੋਂ ਮੰਗੂ? ਆਪਾਂ ਨੇ ਚੁਣ ਕੇ ਭੇਜਿਆ ਇਹ, 92 ਸੀਟਾਂ ਦੇ ਕੇ ਤੋਰਿਆ ਇਹਨੂੰ।
ਹਾਂਜੀ।
ਤੇ ਇਹ ਐਂ ਤਾਂ ਹੀ ਤੋਰਿਆ ਸੀ ਆਪਾਂ ਨੇ ਵੀ ਤੂੰ ਐਂ ਕਰੀ, ਉਦੋਂ ਆਮ ਬੰਦਾ ਕਹਿੰਦਾ ਹੁੰਦਾ।
ਤੇ ਦੂਜੀ ਆਪਾਂ ਗੱਲਬਾਤ ਕਰਾਂਗੇ ਜੋ ਜਗਜੀਤ ਸਿੰਘ ਡੱਲੇਵਾਲ ਨੂੰ ਮਤਲਬ ਡਿਟੇਨ ਕੀਤਾ, ਉਹ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਉਹਦਾ ਇਲਾਜ ਚੱਲ ਰਿਹਾ ਸੀ।
ਜੀ।
ਵੀ ਇਲਾਜ ਦੇ ਦੀ ਨਹੀਂ ਡਿਟੇਨ ਕੀਤਾ, ਵੀ ਕੋਈ ਉਹ ਨਹੀਂ ਕੀਤਾ।
ਜੀ ਜੀ।
ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਸਰਾਸਰ ਝੂਠ ਹੈ।
ਅੱਛਾ।
ਪਹਿਲੀ ਗੱਲ ਤਾਂ ਜੀ ਦੇਖੋ, ਪਹਿਲੀ ਗੱਲ ਤਾਂ ਜੀ ਦੇਖੋ, ਉਹ ਇਹਨੇ 10 ਹਸਪਤਾਲ ਬਦਲਤੇ।
ਠੀਕ ਹੈ।
ਪਹਿਲਾਂ ਐਂ ਨਹੀਂ ਪਤਾ ਲੱਗਿਆ ਵੀ ਡੱਲੇ ਸਾਹਿਬ ਕਿੱਥੇ ਹੈ।
ਠੀਕ ਹੈ।
ਅੱਛਾ, ਫਿਰ ਇਹਨਾਂ ਨੇ ਜਿਹੜਾ ਇਲਾਜ ਕਰਾਉਣਾ ਸੀ, ਫਿਰ ਉੱਥੇ ਗਿਆ ਮਤਲਬ ਮਿਊਜ਼ਿਕ ਦੇ ਚੱਕਰੇ 'ਤੇ ਉਹ। ਇਹਦਾ ਪੁੱਠੇ ਛੁਰਾ ਮਾਰਿਆ।
ਠੀਕ ਹੈ।
ਇੱਕ ਪਾਸੇ ਤਾਂ ਮੀਟਿੰਗ ਤੇ ਬੁਲਾ ਲਏ, ਦੂਜੇ ਪਾਸੇ ਉਧਰ ਛਾਉਣੀ ਬਣਾਤੀ, ਮੋਰਚਾ ਤੇ ਛਾਉਣੀ ਬਣਾਤੀ ਇਹਨਾਂ ਨੇ।
ਠੀਕ ਹੈ। ਠੀਕ ਹੈ।
20-30 ਹਜ਼ਾਰ ਬੰਦਾ ਲਿਆਂਦਾ, ਜਿਵੇਂ ਪਾਕਿਸਤਾਨ ਨਾਲ ਲੜਾਈ ਲੱਗਣੀ ਹੁੰਦੀ ਹੈ।
ਅੱਛਾ ਜੀ।
ਉੱਥੇ ਤੂੰ ਲਾ ਲਾ ਵੀ ਦੁਰਦਸ਼ਾ ਇੰਨੀ ਕੀਤੀ ਹੈ ਕਿਸਾਨਾਂ ਦੀ।
ਠੀਕ ਹੈ।
ਉੱਥੇ ਅਖੰਡ ਪਾਠ ਗੁਟਕਾ ਸਾਹਿਬ ਦਾ 24 ਘੰਟੇ ਚੱਲ ਰਿਹਾ ਸੀ।
ਠੀਕ ਹੈ।
ਉਹ ਬੀਬੀ ਘੜੀਸੀ ਹੈ ਫੜ ਕੇ, ਉਹ ਤੋਂ ਉਹਨੇ ਕਿਹਾ ਵੀ ਮੈਨੂੰ ਭੋਗ ਪਾ ਦੇਣ ਦੇ।
ਠੀਕ ਹੈ।
ਇਹ ਜਿਹੜੀਆਂ ਮਹਿਲਾ ਦੀਆਂ ਪੁਲਿਸ ਵਾਲੀਆਂ, ਇਹਨਾਂ ਨੇ ਉਹਦੀ ਗੱਲ ਨਹੀਂ ਸੁਣੀ।
ਠੀਕ ਹੈ।
ਇਹ ਅੰਗਰੇਜ਼ ਤਾਂ ਨਹੀਂ ਹੈਗੇ ਤੇ ਇਹ ਮੁਸਲਮਾਨ ਨਹੀਂ ਹੈਗੇ ਤੇ ਇਹ ਤਾਂ ਉਹ ਧਰਮ ਤਾਂ ਇੱਕੋ ਹੀ ਹੈ ਆਪਣਾ।
ਠੀਕ ਹੈ। ਠੀਕ ਹੈ।
ਜਿਹੜਾ ਸਮਾਨ ਸੀ ਜੀ ਉਹਨਾਂ ਦਾ, ਉਰਦ ਖੁਰਦ ਕਰਤਾ, ਪੁਲਿਸ ਨੇ ਆਪ ਚੁਕਾਇਆ। ਕੁਛ ਤਾਂ ਟਰਾਲੀਆਂ ਮਿਲ ਗਈਆਂ।
ਅੱਛਾ, ਜਿਹੜਾ ਇੱਕ ਆਪਾਂ ਹੋਰ ਗੱਲ ਤੁਹਾਨੂੰ ਪੁੱਛਾਂਗੇ, ਜਿਹੜਾ ਐਮਐਲਏ ਗੁਰਲਾਲ ਸਿੰਘ ਘਨੌਰ ਉਹਦਾ ਸਰਪੰਚ ਦੀ ਵੀ ਨਾਮ ਆਇਆ, ਮਤਲਬ ਉਹ ਕਹਿੰਦੇ ਵੀ ਤਿੰਨ ਟਰਾਲੀਆਂ ਉਹਨੇ ਵੀ ਚੋਰੀ ਕੀਤੀਆਂ ਨੇ।
ਜੀ। ਜੀ ਜੀ ਜੀ, ਉਹਦਾ ਕੋਈ ਯਾਰ ਦੋਸਤ ਹੈ।
ਅੱਛਾ।
ਆਪ ਨਹੀਂ ਹੈਗਾ ਉਹ।
ਠੀਕ ਹੈ।
ਇਸ਼ਾਰਾ ਉਹਦਾ ਹੈ, ਉਹਦੇ ਘਰੋਂ ਮਿਲੇ ਨੇ ਪੰਜ।
ਠੀਕ ਹੈ।
ਬਾਕੀ ਹੋਰ ਤੈਨੂੰ ਮੈਂ ਕੀ ਦੱਸਾਂ, ਇਹਦਾ ਹੁਣ ਕਹਿੰਦੇ ਨੇ ਵੀ ਬੁਲਡੋਜ਼ਰ ਅਸੀਂ ਵਿੱਚ ਹੀ ਕਰਤਾ, ਕੁਛ ਨਹੀਂ ਕਰਿਆ, ਸਾਰਾ ਸਮਾਨ ਚੱਕਿਆ ਇਹਨਾਂ ਨੇ ਭੋਰੋ ਭੋਰਾ ਚੱਕ ਕੇ। ਉਹਦਾ ਇੱਕ ਹੁਣ ਮੈਂ ਨਾਂ ਭੁੱਲ ਗਿਆ ਉਹਦਾ ਪ੍ਰਧਾਨ ਦਾ, ਉਹ ਕਹਿੰਦਾ ਵੀ ਮੇਰੇ ਕੱਪੜੇ ਪ੍ਰੈਸ ਕੀਤੇ ਹੋਏ ਤੇ ਟੈਂਚੀ ਚੱਕ ਕੇ ਲੈ ਗਏ, ਵਿੱਚ 50,000 ਰੁਪਈਆ ਸੀ। ਇਹਦਾ ਜੁੱਤੀਆਂ ਤੇ ਇੱਕ ਨਹੀਂ ਪੁਲਿਸ ਵਾਲਿਆਂ ਨੇ ਛੱਡਿਆ ਪੜਾ ਜੀ, ਬੈਲਟਾਂ ਦੀਆਂ ਜਵਾਕਾਂ ਦੀਆਂ ਬੈਲਟਾਂ ਵੀ ਚੱਕ ਕੇ ਲੈ ਗਏ।
ਅੱਛਾ ਜੀ।
ਕੋਈ ਚੀਜ਼ ਨਹੀਂ ਛੱਡੀ ਇਹਨਾਂ ਨੇ ਉੱਥੇ।
ਸਿਲੰਡਰ ਵੀ ਚੋਰੀ
ਮੈਂ ਕਿਹਾ ਸਿਲੰਡਰ ਚੋਰੀ ਹੋ ਗਏ, ਤੈਨੂੰ ਕੀ ਕੀ ਨਹੀਂ ਹੈਗੇ, ਸਾਰਾ ਸਮਾਨ ਤੇ ਉਸੇ ਸਿਲੰਡਰ ਤੇ, ਬਾਕੀ ਕੂਲਰ ਤੇ, ਪੱਖੇ ਤੇ, ਫਰਿੱਜ ਤੇ, ਸਭ ਸਮਾਨ ਅਫਾ ਦਫਾ ਕਰਤਾ। ਜਿਵੇਂ ਮੋਰਚਾ ਇਹਨਾਂ ਨੇ ਟਾਰਗੇਟ ਕੀਤਾ ਹੈ।
ਅੱਛਾ।
ਇਹਦਾ ਬੜਾ ਕਿਸੇ ਪਾਸੇ ਦੀ ਪਤਾ ਪੱਤਰਕਾਰ ਦੀ ਇਹਦਾ ਗੱਲ ਨਹੀਂ ਬਣਦੀ।
ਅੱਛਾ।
ਹਾਂ, ਅੱਛਾ, ਫਿਰ ਗੱਲ ਸੁਣ ਲਾ, ਇਹ ਸਾਈਡ ਤੇ ਬੈਠੇ ਨੇ।
ਠੀਕ ਹੈ।
ਅੱਛਾ, ਰੋਕਿਆ ਕਿਹਨੇ?
ਉਹ ਰੋਕਿਆ ਹਰਿਆਣੇ ਵਾਲਿਆਂ ਨੇ।
ਅੱਛਾ।
ਆਪਾਂ ਨੂੰ ਸਾਹਮਣੇ ਪਤਾ ਵੀ ਕੰਧਾਂ ਕੰਨੀ ਬੈਠੇ ਤੇ ਉਹ।
ਠੀਕ ਹੈ।
ਉਦੋਂ ਤਾਂ ਕਹਿੰਦਾ ਸੀ ਮੈਂ ਦਿੱਲੀ ਤੁਹਾਡੇ ਨਾਲ ਜਾਊਂ, ਮੈਂ ਤੁਹਾਡੀ ਹਮਾਇਤ ਕਰੂੰਗਾ।
ਹਾਂ। ਹਾਂ ਹਾਂ, ਠੀਕ ਹੈ।
ਹੁਣੇ ਮਤਲਬ ਗੋਲੀ ਚਲਾਉਣ ਵਾਲੀ ਗੱਲ ਕਰ ਰੱਖਿਆ, ਹੋਰ ਇਹਦੇ ਤੋਂ ਨਹੀਂ ਕੀ ਹੈ। ਉਹ ਹੁਣ ਘੱਟੋ ਘੱਟ ਮੈਨੂੰ ਆ ਲੱਗਦਾ ਵੀ ਕਿਸਾਨਾਂ ਦਾ ਹਲੇ 6-7 ਹਜ਼ਾਰ ਬੰਦਾ ਹੈ।
ਅੱਛਾ ਜੀ।
ਡਰਾਮਾ ਜਿਹਾ ਬਣਾਉਂਦੇ ਨੇ, ਇੱਕ ਅੱਧਾ ਛੱਡਤਾ, ਕਿਤੋਂ ਛੱਡਤਾ, ਉੱਥੋਂ ਛੱਡਤਾ, ਤੇ ਛੱਡੇ ਨਹੀਂ ਹੈਗੇ ਉਹ।
ਅੱਛਾ।
ਉਹਦੇ ਵਿਰੋਧ ਦੇ ਵਿੱਚ, ਡੱਲੇਵਾਲ ਦੇ ਸਾਹਿਬ ਦੇ ਵਿਰੋਧ ਦੇ ਵਿੱਚ 8 ਤਰੀਕ, 28 ਤਰੀਕ ਨੂੰ ਸਾਰੇ ਮਤਲਬ ਹੈੱਡਕੁਆਟਰਾਂ ਦਾ ਮਤਲਬ ਡੀਸੀ ਦਾ ਧਰਨੇ ਦੇ ਰਿਹਾ।
ਹੂੰ। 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 ਠੀਕ ਹੈ।
ਸਾਰੇ ਆਪਣੇ ਹਿੰਦੁਸਤਾਨ ਦੇ ਵਿੱਚ।
ਠੀਕ ਹੈ।
ਜਮਾਂ ਦੇਸ਼ ਪੱਧਰ ਦਾ ਪ੍ਰੋਗਰਾਮ ਕਰ ਰਿਹਾ।
ਠੀਕ ਹੈ।
ਹਾਂ।
ਤੇ ਇੱਕ ਉਹਨਾਂ ਦੇ ਪਿੰਡ ਜਗਜੀਤ ਸਿੰਘ ਡੱਲੇਵਾਲ ਦੇ ਪਿੰਡ ਵੀ ਕਹਿੰਦੇ ਨੇ ਵੀ ਨਾਕਾ ਲਾ ਰੱਖਿਆ ਪੁਲਿਸ ਨੇ, ਵੀ ਮਤਲਬ ਜੋ ਕਿਸਾਨ ਆਗੂ ਉਹਨਾਂ ਨੂੰ ਮਿਲਣ ਜਾ ਰਹੇ ਨੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਜਮਾਂ ਨਹੀਂ ਮਿਲਣ ਜਾਂਦਾ, ਉਹ ਵੀ ਜਿਹੜਾ ਉੱਥੋਂ ਜਾਂਦਾ ਹੈ, ਉੱਥੇ ਡਿਟੇਲ ਕਰ ਲੈਂਦੇ ਨੇ।
ਅੱਛਾ। ਠੀਕ ਹੈ।
ਪਹਿਲਾਂ ਡੱਲੇਵਾਲ ਸਾਨੂੰ ਮਿਲਣ ਵੀ ਗਏ ਤੇ ਉਹਨੇ ਪਟਿਆਲੇ ਨਹੀਂ ਬੈਠੇ ਤੋਂ।
ਠੀਕ ਹੈ। ਅੱਛਾ।
ਹਾਂ, ਤੇ ਉੱਥੇ ਮਿਲਣ ਗਏ ਤੇ ਉਹਨਾਂ ਨੂੰ ਮਿਲਣ ਦਿੱਤਾ ਨਹੀਂ, ਫੜ ਕੇ ਗ੍ਰਿਫਤਾਰ ਕਰ ਲਏ, ਡਿਟੇਲ ਕਰਕੇ ਜੇਲ੍ਹ 'ਚ ਠੋਕੇ।
ਹੂੰ। ਹੂੰ।
ਇਹ ਰਵੱਈਆ ਕਿੱਧਰ ਦਾ ਹੈ?
ਤੇ ਤੇ ਹਾਈ ਕੋਰਟ ਵੱਲੋਂ ਵੀ ਮਤਲਬ ਕਿ ਪੰਜਾਬ ਸਰਕਾਰ ਨੂੰ ਝਾੜ ਪਾਈ ਗਈ ਹੈ ਤੇ ਵੀ ਮਤਲਬ ਇਹਨੂੰ ਕਿਸ ਕੇਸ ਦੇ ਅਧੀਨ ਗ੍ਰਿਫਤਾਰ ਕੀਤਾ, ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗਦੀਆਂ ਨੇ?
ਹਾਂਜੀ। ਜੀ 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 ਹਾਂ ਹਾਂ, ਜੀ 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 ਜੀ।
ਹਾਂ, ਵੀ ਮਤਲਬ ਇਹਦੇ ਬਾਰੇ ਕੀ ਬੋਲਾਂਗੇ?
ਹਾਂ, ਇਹਦੇ ਬਾਰੇ ਬੋਲਣਾ, ਇਹਨਾਂ ਦੀ ਝੂਠ ਹੈ ਗੱਲ ਸਭ।
ਅੱਛਾ।
ਕਿਉਂ ਮੰਗਾਂ ਤੇ ਬੈਠਾ ਉਹ, ਮੰਗਾਂ ਮੰਨ ਰਹੇ ਨੇ, ਮੰਗ ਰਹੇ ਨੇ ਸਰਕਾਰ ਤੋਂ।
ਠੀਕ ਹੈ ਜੀ। ਹੂੰ।
ਅੱਛਾ, ਹੋਰ ਮੰਗਾਂ ਇਹ ਕਿਤੋਂ? ਉਹ ਤਾਂ ਕਹਿੰਦੇ ਤੁਹਾਡੇ ਨਾਲ ਦਿੱਲੀ ਚੱਲਾਂਗੇ।
ਠੀਕ ਹੈ। ਹੂੰ।
ਹੁਣ ਉਹਨਾਂ ਨੇ ਜਾਣਾ ਹੀ ਤੀ, ਜਾ ਕੇ ਉੱਥੇ ਆਪਣੀਆਂ ਮੰਗਾਂ ਧਰਨੇ ਜਾਣਾ ਸੀ ਰਾਮਲੀਲਾ ਗਰਾਊਂਡ ਦੇ ਵਿੱਚ।
ਠੀਕ ਹੈ। ਠੀਕ ਹੈ।
ਗੱਲ ਫਿਕਸ ਹੋਈ ਤੀ ਇਹਨਾਂ ਨਾਲ ਵੀ ਉੱਥੇ ਆ ਜਾਓ, ਇਹ ਗੱਲ ਵੀ ਹੋਈ ਤੀ।
ਠੀਕ ਹੈ।
ਅੱਛਾ, ਉਹ ਉੱਥੇ ਜੇ ਹੁਣ ਰਾਮਲੀਲਾ ਗਰਾਊਂਡ ਦੇ ਵਿੱਚ ਜਾ ਕੇ ਆਪਣੀਆਂ ਮੰਗਾਂ ਮੰਨਦੇ ਨਾ, ਮੰਗਦੇ ਨਾ, ਇਹ ਕਿੱਡੀ ਗੱਲ ਹੈ ਜੀ?
ਹੂੰ। ਹੂੰ। ਹੁਣ ਫਿਰ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਹੁਣ ਅੱਜ ਜੀ ਮੈਂ ਤੁਹਾਨੂੰ ਦੱਸਤਾ, ਸਾਡੀ ਇਹੀ ਹੈ।
28 ਤਰੀਕ, 28 ਤਰੀਕ ਨੂੰ।
28 ਤਰੀਕ ਨੂੰ ਧਰਨੇ ਦੇ ਰਹੇ ਹਾਂ, ਮਤਲਬ ਸਾਰੇ ਇੰਡੀਆ ਪੱਧਰ 'ਤੇ।
ਅੱਛਾ। ਅੱਛਾ।
ਹਾਂ, ਪੂਰਾ ਰੋਸ ਜਿੰਨਾ ਚਿਰ ਜੀ ਇਹ ਉਹ ਨਹੀਂ ਹੁੰਦਾ ਇਹਦਾ।
ਠੀਕ ਹੈ।
ਹੁਣ ਮੇਰੀ ਗੱਲ ਸੁਣ ਲਓ ਜੀ, ਇਹਦਾ ਕੰਮ ਲੰਬਾ ਹੋ ਗਿਆ।
ਹੂੰ। ਹੂੰ। ਹੂੰ।
ਇਹ ਕੰਮ ਲੰਬਾ ਹੋ ਗਿਆ ਅਤੇ ਇਹ ਤਾਂ ਹੁਣ ਇਹ ਨਹੀਂ ਪਤਾ ਵੀ ਕਿੰਨਾ ਕੁ ਚੱਲੂ, ਇਹਨੂੰ ਇਹਦੀ ਕਿੰਨੀ ਕੁ ਭਰਪਾਈ ਕਰਨੀ ਪਊਗੀ।
ਹੂੰ। ਠੀਕ ਹੈ।
ਹੁਣ ਇਹਦਾ ਭੁੱਲ ਗਏ ਜਿਹੜੀਆਂ ਵੋਟਾਂ ਵਾਟਾਂ ਵਾਲੀਆਂ ਗੱਲਾਂ ਨੇਗੀਆਂ।
ਠੀਕ ਹੈ। ਹੂੰ।
ਪਰ ਇਹ ਜਿਹੜਾ ਇਹ ਗੱਲ ਆ, ਇਹ ਕਹਿੰਦਾ ਹੁੰਦਾ, ਕਹਿੰਦਾ ਮੈਂ ਤਾਂ ਜੈਨ ਡੋਰੀਆਂ ਪਾਉਂਦਾ, ਮੈਂ ਤਾਂ ਇੰਜਣ ਕੋਲੇ ਪੈਂਦਾ।
ਹੂੰ। ਅੱਛਾ।
ਉਹ ਮੈਂ ਇਹਦੇ ਨਾਲ ਗੱਲ ਕਰਨੀ ਚਾਹੁੰਦਾ ਵੀ ਤੂੰ ਜੇ ਫਿਰ ਜੈਨ ਡੋਰੀਆਂ ਪਾਉਂਦਾ ਸੀ, ਤੈਨੂੰ ਕਿਸਾਨਾਂ ਬਾਰੇ ਪਤਾ ਤੀ, ਆਹ ਜਿਹੜੇ ਆਹ ਤਾਂ ਹੈ ਤਾਂ ਰਾਤਾਂ ਨੂੰ ਚੱਕ ਚੱਕ ਕਿਸਾਨ ਮਾਰੇ, ਧੱਕੇ ਦੇ ਦੇ ਕੁੜੀਆਂ ਨੂੰ ਡਾਂਗਾਂ ਨਾਲ ਕੁੱਟ ਕੁੱਟ ਲਿਆਂਦਾ।
ਠੀਕ ਹੈ। ਹੂੰ। ਹੂੰ। ਹੂੰ।
ਤੇਰੇ ਕਿਸਾਨਾਂ ਦੀਆਂ ਕੁੜੀਆਂ ਤੀਆਂ, ਬੁੜੀਆਂ ਮਾਵਾਂ ਵਰਗੀਆਂ ਤੇ ਬਜ਼ੁਰਗ ਬੁੜੇ ਤੇ ਧੱਕੇ ਦੇ ਦੇ ਤੂੰ ਲਿਆਂਦੇ ਰਾਤ ਨੂੰ।
ਹੂੰ। ਠੀਕ ਹੈ। ਠੀਕ ਹੈ। ਹੂੰ। ਠੀਕ ਹੈ।
ਉਹ ਕਿਹੜਾ ਡੀਜੀਪੀ ਤੀ ਜਿਹਨੂੰ ਤਾਂ ਆਰਡਰ ਦਿੱਤਾ?
ਹੂੰ।
ਇਹਦਾ ਜੀ ਬਹੁਤ ਮੰਦਭਾਗੀ ਗੱਲ ਹੋਈ ਹੈ, ਨਿੰਦਣਯੋਗ ਹੈ, ਇਹਦੀ ਪੂਰੀ ਨਿੰਦਿਆ ਕਰ ਰਿਹਾ।
ਹੂੰ। ਹੂੰ। ਹੂੰ।
ਤੇ ਹੁਣ ਅਗਲੀ ਰਣਨੀਤੀ ਸਾਡੀ ਇਹੀ ਹੈ। ਬਾਕੀ ਪਹਿਲਾਂ ਜਿਹੜੀ ਗੱਲ ਹੋਈ ਆ, ਉਹ ਤੈਨੂੰ ਵਿਚਾਲੇ ਰਹਿ ਗਈ ਤੀ ਆਪਣੀ, ਉਹ ਦੇਖ ਚੱਕ ਚੱਕ ਇਹਨਾਂ ਨੇ 5 ਤਰੀਕ ਨੂੰ ਧਰਨਾ ਸੀ, ਇਹਨਾਂ ਨੇ 3 ਤਰੀਕ ਦੀ ਰਾਤ ਨੂੰ ਡਿਟੇਨ ਕਰੇ ਚੱਕ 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 ਕੇ ਸਾਰੇ 28 ਦਾ ਮੇਰੇ ਜ਼ਿਲ੍ਹੇ ਦੇ ਤੇ ਮਾਨਸਾ ਦੇ।
ਠੀਕ ਹੈ।
ਬਾਕੀ ਇਹ ਨਹੀਂ ਪਤਾ ਵੀ ਕਿੰਨੇ ਕਿੰਨੇ, ਕਈ ਤਾਂ ਵੀ ਬਾਗਾ ਪਿਆ ਰਾਮ ਤੀ, ਰੁਲਦੂ ਤੀ, ਗੋਰਾ ਤੀ।
ਸਿੰਘ ਮਾਨਸਾ ਹੀ ਆ।
ਹਾਂ, ਗੋਰਾ ਤੀ, ਮੱਖਣ ਤੀ। ਤੇ ਕਈ ਮਹਿੰਦਰ ਤੀ, ਨਾ ਮਹਿੰਦਰ ਬਾਹਰ ਰਹਿ ਗਿਆ, ਮਹਿੰਦਰ ਨਹੀਂ ਹੈਗਾ ਤੀ। ਤੇ ਕਈ ਦਾ ਮਤਲਬ 28 ਤੇ ਜਾਣੇ ਸਾਰੇ ਅੱਡੋ ਅੱਡੀ ਜੇਲ੍ਹਾਂ ਦੇ ਵਿੱਚ। ਤੇ ਬਾਕੀ ਸਮਾਲਾ ਭੋਲਾ ਤੀ, ਜਸਵੰਤ ਤੀ, ਇੱਥੇ ਵਾਲਾ ਭੈਣ ਚੋਦਾ ਤੇਰੇ ਭਿੱਖੀ ਵਾਲਾ। ਤੇ ਇਹਨਾਂ ਨੇ ਜੀ ਬਹੁਤ ਦੁਰਦਸ਼ਾ ਕੀਤੀ। ਉਦੋਂ ਬਾਅਦ ਦੇ ਵਿੱਚ ਫਿਰ ਗੱਲ ਕੀ ਹੋਈ, ਚਲੋ ਉਹ ਡਿਟੇਨ ਕਰ ਲਏ, ਕੁਛ ਘਰਾਂ ਦੇ ਵਿੱਚ ਹੀ ਬੰਦ ਕਰਤੇ, ਕੁਛ ਨੂੰ ਲੈ ਗਏ। ਬਾਕੀ ਜਿਹੜਿਆਂ ਨੇ ਜਾਣਾ ਤੀ ਮਗਰੋਂ 4 ਤਰੀਕ ਨੂੰ ਤੁਰੇ, ਉਹ ਜਿਹੜੀ ਦੁਰਦਸ਼ਾ ਕੀਤੀ ਹੈ ਇਹਨਾਂ ਨੇ, ਉਹ ਜੀ ਦੱਸ ਹੀ ਨਹੀਂ ਸਕਦੇ ਸੀ।
ਅੱਛਾ, ਉਹ ਨਿੰਦਣਯੋਗ।
ਉਹ ਨਿੰਦਰਯੋਗ, ਇੰਨੀ ਨਿੰਦਰਯੋਗ ਹੈ, ਤੂੰ ਜਿੰਨੀ ਵੀ ਕਹੀ ਦੇ। ਕੁਛ ਤਾਂ ਇਹਨਾਂ ਨੇ ਰੋਕੇ ਇੱਥੇ ਆਪਣੀ ਜਿਹੜੀ ਸੜਕ ਜਾਂਦੀ ਆ ਮਾਨਸਾ ਤਲਵੰਡੀ ਨੂੰ, ਉੱਥੇ ਰੋਕ ਲਏ। ਕੁਛ ਢੇਈ ਪੀ, ਕੁਛ ਘਰਾਚੋਂ, ਇਹਨੇ ਤਰ੍ਹਾਂ ਤਰ੍ਹਾਂ ਦੇ ਥਾਵਾਂ ਤੇ। ਹੁਣ ਸੰਗਰੂਰ ਦੇ ਵਿੱਚ ਜਾਂਦੇ ਤੇ ਉੱਥੇ ਮਤਲਬ ਇਹਨੂੰ ਗ੍ਰਿਫਤਾਰ ਕੀਤਾ ਆਪਣੇ ਉਗਰਾਹਾਂ ਨੂੰ, ਜੋਗਿੰਦਰ ਨੂੰ, ਜਮਾਂ ਕਾਫਲੇ ਦੇ ਵਿੱਚੋਂ ਧੱਕੇ ਮਾਰ ਮਾਰ। ਇਹਦਾ ਜੀ ਐਡੀ ਦੁਰਦਸ਼ਾ ਕੀਤੀ ਹੈ ਇਹਨਾਂ ਨੇ, ਤੁਹਾਨੂੰ ਦੱਸ ਹੀ ਨਹੀਂ ਸਕਦੇ। ਉਦੋਂ ਬਾਅਦ ਦੇ ਵਿੱਚ ਇਹ ਸਮਾਨ ਤੇ ਤੂੰ ਲਾ ਲਾ ਜਾਣਾ ਸੀ ਚੰਡੀਗੜ੍ਹ, ਉੱਥੋਂ ਇਹਨੇ ਉੱਥੋਂ ਪੁੱਠੇ ਮੁੜਿਆ। ਕੋਈ ਕਿਤੇ ਹੈਰਾਨ ਹੋਈ ਗਿਆ, ਕੋਈ ਕਿਤੇ ਹੈਰਾਨ ਹੋਈ ਗਿਆ। ਅੱਛਾ, ਇਹ ਮੈਂ ਐਂ ਪੁੱਛਣਾ ਚਾਹੁੰਦਾ ਉਹਨੂੰ ਭਗਵੰਤ ਮਾਨ ਜੀ ਨੂੰ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਸਾਡਾ ਹੈ ਨਹੀਂ ਸੀਰ ਨਹੀਂ, ਕੀ ਗੱਲ ਆ, ਅਸੀਂ ਆਪਣੀਆਂ ਮੰਗਾਂ ਲੈਣ ਹੀ ਜਾਂਦੇ ਤੇ ਉੱਥੇ ਕੋਈ ਅਸੀਂ ਯੁੱਧ ਕਰਨ ਦਾ ਯਾਦ ਨਹੀਂ ਰਹੇ ਤੇ।
ਠੀਕ ਹੈ।
ਆਹ ਹਾਲ ਕੀਤਾ ਜੀ ਇਹ। ਹੁਣ ਤੂੰ ਲਾ ਲਓ ਹਿਸਾਬ ਵੀ ਹੁਣ ਕੀ ਇਹ ਗੱਲ ਦਾ ਹੁਣ ਇਹ ਮੁੱਕਣ ਵਾਲੀ ਗੱਲ ਤਾਂ ਹੈ ਨਹੀਂ, ਗੱਲ ਤਾਂ ਲੰਬੀ ਹੈ।
ਠੀਕ ਹੈ।
ਹਾਂ, ਹੁਣ ਇਹਦਾ ਹੁਣ ਪ੍ਰੋਗਰਾਮ ਉਲੀਕ ਹੀ ਲਿਆ। ਹੁਣ ਉਦੋਂ ਬਾਅਦ ਵਿੱਚ ਮੀਟਿੰਗ ਹੋਊਗੀ, ਜਿਹੜਾ ਉੱਥੋਂ ਕੋਈ ਫੈਸਲਾ ਦੇਣਗੇ 28 ਤਰੀਕ ਨੂੰ, ਉਹ ਜੀ ਗਾਹਾਂ ਉਹ ਕਰਾਂਗੇ।
ਠੀਕ ਹੈ। ਸੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ ਸਨ ਬਾਬਾ ਸਿੰਘ ਬਲਾਕ ਯੂਨੀਅਨ ਦੇ ਪ੍ਰਧਾਨ ਕੀ ਬਗਲਾ।